ਮਾਰਦੀ ਲਿਆ ਕੇ ਕਮੀ ਨਹੀਂ ਕਹਿੰਦੀ ਮੈਥੋਂ।
ਆਹ ਦੇਖੋ ਭਰਾਵੋ, ਉਰੇ ਐਕਸੀਡੈਂਟ ਹੋਇਆ ਹੈਗਾ ਫਤਿਹਗੜ੍ਹ ਤੇ ਗੰਢੂਆਂ ਦੇ ਵਿਚਾਲੇ। ਪ੍ਰਮਾਤਮਾ ਨੇ ਬਚਤ ਰੱਖਤੀ। ਲੇਡੀਜ਼ ਲਈ ਆਉਂਦੇ ਤੇ ਸਕੂਟਰੀ।
ਹਾਂ ਹਾਂ।
ਜੇ ਮੈਂ ਜਿਹੜੀਆਂ ਲੇਡੀਜ਼ ਸਕੂਟਰੀ ਚਲਾਉਂਦੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਥੋੜ੍ਹਾ ਜਿਹਾ ਹਿਸਾਬ ਨਾਲ ਚਲਾ ਲਿਆ ਕਰੋ, ਕਿਉਂਕਿ ਗਾਹਾਂ ਵਾਲਾ ਵੀ ਤੀ ਬਚਾਓ ਕਰਨਾ ਹੁੰਦਾ ਆਪਾਂ ਨੇ।
ਹੋਰ।
ਆਹ ਲੇਡੀਜ਼ ਲਵੇ ਇਹ ਸਕੂਟਰੀ ਦੀ ਭਰਾਵੋ, ਆਹ ਦੇਖੋ, ਸਿੱਧੀ ਇਸ ਜੀਰੀ ਦੇ ਵਿੱਚੋਂ ਚੱਕੀ ਹੈ ਇਹ। ਅਸੀਂ ਬੇਨਤੀ ਕਰਦੇ ਹਾਂ ਲੇਡੀਜ਼ ਨੂੰ ਵੀ ਭਰਾਵੋ, ਭੈਣੋ ਮੇਰੀਓ, ਥੋੜ੍ਹਾ ਜਿਹਾ ਹੌਲੀ ਚਲਾਇਆ ਕਰੋ, ਥੋੜ੍ਹਾ ਜਿਹਾ ਨੌਲੇਜ ਨਾਲ ਚਲਾਇਆ ਕਰੋ, ਇਹ ਇਹਨੂੰ ਭਜਾਇਆ ਨਾ ਕਰੋ। ਨਾਲ ਇਹਦੇ ਬੱਚੇ ਤੇ ਭਰਾਵੋ, ਆਹ ਦੇਖ ਲਓ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਦੀ ਬਚਤ ਰਹਿ ਗਈ। ਆਹ ਮੋਟਰਸਾਈਕਲ ਵੱਜਿਆ ਵਿੱਚ।
ਨਾਲੇ ਮਾਰਿਆ ਵੀ ਆਊਟ ਸਾਈਡ ਹੈ ਜੀ, ਕਦੇ ਆਊਟ ਸਾਈਡ।
ਕਿਹੜੇ ਪਾਸੇ ਜਾ ਕੇ ਮਾਰਿਆ ਹੈਗਾ ਦੇਖੋ। ਇਹ ਬੀਬੀਆਂ ਭੈਣਾਂ ਨੂੰ ਬੇਨਤੀ ਕਰਦੇ ਆ ਵੀ ਧਿਆਨ ਨਾਲ ਚਲਾਇਆ ਕਰੋ ਲੈ ਕੇ ਸਕੂਟਰੀ ਜੀ ਤੁਸੀਂ ਆਪਣੀ ਚਾਰਜ ਵਾਲੀ, ਇਹਨੂੰ ਛੱਡਦਾ ਨੇ ਫੁੱਲ। ਆਹ ਦੇਖੋ, ਆਹ ਜੀਰੀ ਦੇ ਵਿੱਚੋਂ ਕੱਢੀ ਆ।